ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਸਰਦਾਰ ਸੁਖਦੇਵ ਸਿੰਘ ਹੋਣਾ ਦੇ ਕੋਲ ਆਇਆ ਦੋਸਤੋ। ਵੀਰ ਸੁਖਦੇਵ ਸਿੰਘ ਹੋਣਾ ਤੋਂ ਪੂਰੀ ਆਪਾਂ ਡਿਟੇਲ ਲਵਾਂਗੇ ਹਰ ਵਾਰ ਦੀ ਤਰ੍ਹਾਂ। ਸੋ ਪਹਿਲਾਂ ਬਹੁਤ ਸਾਰੀਆਂ ਵੀਡੀਓ ਆਪਾਂ ਇਸ ਘਰੋਂ ਬਣਾਈਆਂ ਨੇ ਤੇ ਬਿਲਕੁਲ ਤੁਹਾਡੇ ਸਾਹਮਣੇ ਪਸ਼ੂ ਪੇਸ਼ ਕਰਦੇ ਰਹੇ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਐਨੀਮਲ ਤੁਸੀਂ ਸਾਹਮਣੇ ਦੇਖ ਰਹੇ ਜੇ। ਇੱਕ ਵੈੜ ਬਿਲਕੁਲ ਸੱਜਰ ਤਾਜੀ ਸੂਈ ਆ ਤੇ ਇੱਕ ਇੱਧਰ ਤੁਸੀਂ ਮੱਝ ਵੇਖੋਗੇ ਵੱਡੇ ਕੱਦ ਕਾਠ ਦੇ ਵਿੱਚ, ਇਹ ਵੀ ਸੂਈ ਸਵਾਈ ਮੱਝ ਤੁਹਾਨੂੰ ਦਿਖਾ ਦਾਂਗੇ। ਇੱਕ ਚੰਗੀ ਵੱਛੀ ਇੱਧਰ ਪੂਰੀ ਤਿਆਰੀ ਦੇ ਵਿੱਚ ਆ, ਟੁੱਕੀ ਆ, ਇਹ ਦਿਖਾ ਦਿਆਂਗੇ, ਠੀਕ ਹੈ ਜੀ। ਇਹ ਗੱਭਣ ਤਿਆਰ ਆ ਤੇ ਦੋ ਐਨੀਮਲ ਸੂਏ ਸਵਾਏ ਤੇ ਇੱਕ ਵੱਛੀ ਤਿਆਰ ਆ, ਠੀਕ ਹੈ ਜੀ। ਅੱਜ ਤਰੀਕ 16 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਤੇ ਬਾਕੀ ਮੇਰਾ ਭਰਾ ਕੋਈ ਵੀ ਆਉਂਦਾ ਦੋਸਤੋ, ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਉਹ ਤੁਸੀਂ ਕਰਨੀ ਹੁੰਦੀ ਆ। ਤੇ ਗਿੱਲ ਡੇਅਰੀ ਫਾਰਮ, ਪਿੰਡ ਪਨਗੋਟਾ, ਵੀਰ ਸੁਖਦੇਵ ਸਿੰਘ ਓਨਰ ਆ। ਤੇ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਕਿਸੇ ਭਰਾ ਨੇ ਪਸ਼ੂ ਵੇਚਣਾ ਹੈ ਚਾਹੇ ਖਰੀਦਣਾ ਹੈ, ਉਹ ਤੁਸੀਂ ਸੰਪਰਕ ਕਰ ਲਿਆ ਕਰੋ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਆ, 9779829203 ਤੇ ਤੁਸੀਂ ਸੰਪਰਕ ਕਰ ਲਿਓ। ਤੇ ਬਾਕੀ ਵੀਰ ਸੁਖਦੇਵ ਸਿੰਘ ਹੋਣਾ ਵੀ ਆ ਮੋਟੇ ਤੌਰ ਤੇ ਲਿਖ ਕੇ ਲਾਇਆ ਵੀ ਮੱਝ ਤੇ ਗਾਂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਹੈ ਜੀ। ਕਿਉਂਕਿ ਬਾਅਦ ਵਿੱਚ ਦੋਸਤੋ ਕਿਸੇ ਤਰ੍ਹਾਂ ਦੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਓਨਰ ਦੀ, ਮਾਲਕ ਦੀ। ਵਾਹ ਭਰੇ ਖੱਲੜ ਆ, ਸਾਵਾਂ ਵਾਲੀਆਂ ਚੀਜ਼ਾਂ ਨੇ, ਠੀਕ ਹੈ ਜੀ। ਇਸ ਕਰਕੇ ਤਸੱਲੀ ਆਪਣੀ ਪਹਿਲਾਂ ਯਕੀਨੀ ਬਣਾ ਲਿਓ ਤਾਂ ਜੋ ਕਿਸੇ ਭਰਾ ਨੂੰ ਕੋਈ ਕਿੰਤੂ ਪਰੰਤੂ ਦਾ ਬਾਅਦ ਵਿੱਚ ਸਾਹਮਣਾ ਨਾ ਕਰਨਾ ਪਵੇ। ਆਓ ਕਰ ਲੈਂਦੇ ਹਾਂ ਗੱਲਬਾਤ, ਲੈ ਲੈਂਦੇ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ ਭਾਜੀ ਸੁਖਦੇਵ ਸਿੰਘ, ਠੀਕ ਕਾਇਮ ਸਿਹਤਾਂ।
ਕਿਰਪਾ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ।
ਤੇ ਥੋੜਾ ਜਿਹਾ ਵਕਫਾ ਪੈ ਗਿਆ ਪਸ਼ੂ ਇਸੇ ਤਰ੍ਹਾਂ ਹੀ
ਆ ਪਿੰਡ ਮੇਲਾ ਮੂਲਾ ਸੰਧੂ ਸਾਹਿਬ ਕੋ ਬਜਾਈ ਬਜੂਈ ਚ ਰੁੱਝ ਗਏ ਤੇ ਬਾਕੀ ਡੰਗਰ ਆਈ ਵੀ ਗਏ ਨਾਲ ਵਿਕੀ ਗਏ ਆ, ਆਉਂਦੇ ਆਉਂਦੇ ਵਿਕੀ ਵਿਕੀ ਗਏ ਆ।
ਆ। ਠੀਕ ਆ ਜੀ,
ਤੇ ਅੱਜ ਫਿਰ ਆ ਦੋ ਗਾਈਆਂ ਸੀ, ਇੱਕ ਗੱਭਣ ਤੇ ਇੱਕ ਵੈੜ ਸੂਈ ਆ ਤੇ ਇਹ ਮੱਝ ਆਪਾਂ ਸੂਈ ਅੱਜ ਹੀ ਲਿਆਂਦੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਨਹੀਂ ਨਾਗਾ।
ਇਹ ਤਿੰਨ ਹੀ ਨਾ ਗਏ ਆਪਣੇ ਕੋਲ ਅੱਜ, ਠੀਕ ਆ। ਤੇ ਹੋਰ ਵੀਰ ਸੁਖਦੇਵ ਸਿੰਘ ਕੋਈ ਜ਼ਰੂਰੀ ਗੱਲਬਾਤ ਵੀਰਾਂ ਲਈ?
ਬਹੁਤ ਕਿਰਪਾ ਜੀ ਗੁਰੂ ਰਾਮਦਾਸ ਪਾਤਸ਼ਾਹ ਦੀ ਬਹੁਤ ਕਿਰਪਾ ਜੀ।
ਠੀਕ ਹੈ ਜੀ।
ਹਾਂਜੀ,
ਸ਼ੁਰੂਆਤ ਪਹਿਲੇ ਨੰਬਰ ਤੋਂ ਵੀਰ ਇੱਥੋਂ ਕਰ ਲੈਂਦੇ ਆ, ਬਿਲਕੁਲ ਸਟਾਰਟਿੰਗ ਤੋਂ ਮੱਝ ਹੀ ਆਪਾਂ ਦਿਖਾ ਦਈਏ ਵੀਰਾਂ ਨੂੰ।
ਆ ਮੱਝ ਤੋਂ ਕਰਾਂਗੇ ਸੰਧੂ ਸਾਹਿਬ।
ਤੇ ਲਓ ਦੋਸਤੋ, ਚੰਗੇ ਬਾਡੇ ਬਣਤਰ ਦੀ, ਵੱਡੇ ਸਟਰਕਚਰ ਦੀ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ।
ਹਾਂਜੀ ਹਾਂਜੀ,
ਤੇ ਬਾਕੀ ਪ੍ਰੋਪਰ ਆਪਾਂ ਡਿਟੇਲ ਲੈ ਲੈਂਦੇ ਹਾਂ। ਇੱਕ ਵਾਰੀ ਤੁਸੀਂ ਮਾੜੀ ਜੀ ਝਾਤ ਮਾਰੋ ਇੱਧਰ, ਠੀਕ ਆ ਜੀ। ਕੱਦ ਕਾਠ ਵੱਡਾ ਮੈਂ ਦਾ, ਸੂਈ ਸਵਾਈ ਆ। ਤੇ ਵੀਰ ਸੁਖਦੇਵ ਇਹਦਾ ਸੂਆ ਦੱਸ ਦਈਏ, ਸਮਾਂ ਦੱਸ ਦਈਏ ਕਿੰਨਾ ਕੁ ਹੋ ਗਿਆ ਜੀ?
ਇਹਨੂੰ ਸੰਧੂ ਸਾਹਿਬ ਅੱਜ 10 ਦਿਨ ਹੋ ਗਏ ਪੂਰੇ ਸੂਈ ਨੂੰ, ਕੱਟਾ ਇਹਦੇ ਮਗਰ।
10 ਕੁ ਦਿਨ ਦਾ ਸਮਾਂ ਹੋ ਗਿਆ। ਮਗਰ ਕੱਟਾ ਜੀ, ਆਹ ਮਗਰ ਕੱਟਾ ਆ ਗਿਆ, ਠੀਕ ਆ।
ਹਾਂਜੀ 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 ਹਾਂਜੀ
ਇਸ ਵਕਤ ਵੀਰ ਬੋਲੇ ਤੋਂ ਬਾਹਰ ਚਲੋ ਕੱਚਾ ਬੋਲਾ, ਦੁੱਧ ਵੀ ਕਰਮ ਵਾਲੀ ਬਾਹਰ ਆ ਗਈ ਆ।
ਹਾਂਜੀ ਹਾਂਜੀ।
ਦੁੱਧ ਕਿੰਨੇ ਕੁ ਹੁਣ ਚੱਲਣ ਦੀ?
ਇਸ ਟਾਈਮ ਸੰਧੂ ਸਾਹਿਬ ਜਿਹੜਾ ਮਿਣਤੀ ਵਾਲਾ ਦੁੱਧ ਉਹ 15 ਕਿਲੋ ਆਪਾਂ ਚਵਾ ਕੇ ਦਵਾਂਗੇ।
ਹਾਂਜੀ
ਇਹੋ ਤੁਸੀਂ ਲਿਖੀ ਵੀ ਗੱਲ ਵਿਖਾਤੀ ਆ, ਬਾਕੀ ਤੁਹਾਂ ਕਹਿ ਵੀ ਦਿੱਤਾ ਹਰ ਵਾਰ ਆਪਾਂ ਇਹੋ ਆਨੇ ਆ ਦੋ ਟਾਈਮ ਆਪਾਂ ਚਵਾਵਾਂਗੇ, ਇੱਕ ਨਹੀਂ ਦੋ ਟਾਈਮ, ਤਿੰਨ ਟਾਈਮ।
ਹਾਂਜੀ ਹਾਂਜੀ,
ਕੋਈ ਭੈਣ ਭਰਾ ਆਣ ਕੇ 7.5 ਕਿਲੋ ਟਾਈਮ ਦਾ ਦੁੱਧ ਚੋ ਕੇ 15 ਲੀਟਰ ਨਾਪ ਕੇ।
ਆ
ਉਹਨਾਂ ਮਾਲਕਾਂ ਇਹ ਗੱਲ ਆਖੀ ਹੈ ਤੀਸਰੇ ਸੂਏ ਸੂਈ ਏ।
ਓਕੇ,
ਉਹਨਾਂ ਨੇ ਆਖਿਆ ਪਿਛਲੇ ਸੂਏ ਅਸੀਂ ਇਹ ਥੱਲੇ 18 ਚੋਇਆ, ਪਰ ਆਪਾਂ ਨਹੀਂ ਕਹਿੰਦੇ, ਆਪਾਂ ਜਿੰਨਾ ਅੱਜ ਉਹਦੀ ਗੱਲ ਕਰ ਰਹੇ ਹਾਂ। ਅੱਜ ਇਹ ਥੱਲੇ 15 ਲੀਟਰ ਦੁੱਧ ਆ ਤੇ 15 ਆਪਾਂ ਚਵਾਵਾਂਗੇ ਦੋ ਟਾਈਮ।
ਠੀਕ ਆ, ਠੀਕ ਆ। ਲਓ ਦੋਸਤੋ, ਅੱਜ 15 ਵੀਰਾਂ ਦਾ ਵੀ ਆਪਾਂ ਚਵਾਵਾਂਗੇ ਤੇ 15 ਦਾ ਰੇਟ ਮੁੱਲ ਕੀਤਾ ਜਾਊਗਾ, ਨਾ ਕਿ 20 ਲੀਟਰ ਦਾ, ਠੀਕ ਆ ਜੀ।
ਨਾ ਜੀ ਨਾ।
ਅੱਗੇ ਮੇਰੇ ਭਰਾ ਦੀ ਕਿਸੇ ਦੀ ਚੰਗੀ ਸੇਵਾ ਰਹੀ, ਠੀਕ ਹੈ, ਚੰਗੀ ਕਾਰਗੁਜ਼ਾਰੀ ਰਹੀ ਤੇ ਦੁੱਧ ਤੁਸੀਂ ਪਲੱਸ ਜਿੰਨਾ ਮਰਜ਼ੀ ਲੈ ਸਕਦੇ ਜੇ, ਕਿਉਂਕਿ ਚੰਗੇ ਨਸਲ ਵਸਲ ਦੀ ਜਿਹੜੀ ਇਹ ਮੱਝ ਆ 15 ਲੀਟਰ ਤੇ ਜਿਹੜੀ ਇਸ ਵਕਤ ਚੱਲਣ ਡਈ ਆ, 10 ਦਿਨਾਂ ਦੀ ਸੂਈ ਆ, ਕੱਦ ਕਾਠੇ ਦੀ ਬਹੁਤ ਖੂਬਸੂਰਤ ਆ, ਠੀਕ ਆ ਜੀ।
ਕੱਦ ਕਾਠ ਤੇ ਸੰਧੂ ਸਾਹਿਬ ਹਾਥੀ ਲੈ ਕੇ ਗਏ, ਹਾਥੀ 'ਚ ਨਹੀਂ ਕਰਮਾਂ ਵਾਲੀ ਆਈ, ਫਿਰ ਬਲੈਰੋ 'ਚ ਪਾ ਕੇ ਲਿਆਂਦੀ, ਪਿੱਛੇ ਗਿੱਟੇ ਵੱਜਦੇ।
ਆ ਬਿਲਕੁਲ ਜੀ, ਬਿਲਕੁਲ ਆ। ਲੈਂਥ ਲੰਬਾਈ ਬੜੀ ਆ ਮੈਂ ਇਹਦੀ, ਲੰਬਾਈ ਲੰਬੂਈ ਬਹੁਤ ਚੰਗੀ ਆ।
ਹਾਂਜੀ ਹਾਂਜੀ, ਬਹੁਤ ਲੰਮੀ ਹੈ ਜੀ। ਹਾਂਜੀ ਹਾਂਜੀ, ਲੋ ਬਸ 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 ਬਸ।
ਆਹ ਦੇਖੋ ਜੀ, ਕੋਈ ਗੱਲ ਨਹੀਂ, ਤੁਰ ਫਿਰ ਲੈਣ ਤੋਂ ਕੋਈ ਨਹੀਂ, ਇਹਨੂੰ ਵਿਖਾ ਦਿੰਦੇ ਆਪਾਂ ਇੱਕ ਵਾਰੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਖਾ ਲਿਆ।
ਆਹ ਦੇਖੋ ਜੀ, ਠੀਕ ਆ। ਸੋ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਚੌੜਾ ਪਿੱਠ ਪੁੜਾ ਤੇ ਦੁੱਧ ਭਾਂਡਾ ਵੇਖ ਕੇ ਨਾਰਮਲੀ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਣਾ, ਦੁੱਧ ਚੰਗਾ ਖੁੱਲਾ ਕਰਮਾਂ ਵਾਲੀ ਦੇ ਥੱਲੇ ਆ 15 ਕਿਲੋ, ਕਿਉਂਕਿ ਜਿੱਡੀ ਬਾਡੀ ਬਣਤਰ ਦੀ ਆ ਉਹਨਾਂ ਹੀ ਦੁੱਧ ਕਰਮਾਂ ਵਾਲੀ ਨੇ ਬਿਲਕੁਲ ਇਕੁਅਲ ਬਰਾਬਰ ਰੱਖਿਆ ਹਜੇ ਤੱਕ।
ਹਾਂਜੀ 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 ਹਾਂਜੀ
ਮਗਰ ਇਹਦੇ ਕੱਟਾ ਮੇਲ ਕਾਫ ਆ।
ਹਾਂਜੀ।
ਬਾਕੀ ਥਣਾਂ ਦੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਗੈਪ ਗੂਪ ਦੂਰੀ ਦਾਰੀ ਬਹੁਤ ਵਧੀਆ। ਇੱਧਰ ਵੇਖੋ ਜੀ।
ਸੰਧੂ ਸਾਹਿਬ ਹਾਈਟ ਆਖਦੇ ਦੀ ਏਡੀ ਹਾਈਟ ਮੈਂ ਦੀ ਹੋਣੀ ਬੜੀ ਮੁਸ਼ਕਲ ਆ। ਵੇਖ ਲਓ, ਕਹਿੰਦੇ ਕਰਮਾਂ ਵਾਲੀ ਐਨ ਕਹਿੰਦੇ ਮੋਢੇ ਤੇ ਆਉਂਦੀ ਕਿ ਨਹੀਂ।
ਹਾਂ ਬਿਲਕੁਲ ਜੀ, ਬਿਲਕੁਲ। ਬਾਜੀ ਵੈਸੇ ਸੁਖਦੇਵ ਸਿੰਘ ਉਹਨਾਂ ਦਾ ਕੱਦ ਕਾਠ ਵੀ ਬੜਾ ਵੱਡਾ, ਠੀਕ ਹੈ ਜੀ, ਵੱਡੀ ਫੁੱਲ ਹਾਈਟ ਇਹਨਾਂ ਦੀ ਆਪਦੀ ਵੀ।
ਹਾਂ ਵੇਖ ਲਓ ਕਿੱਦਾਂ। ਫਿਰ ਸੰਧੂ ਸਾਹਿਬ ਚਵਾ ਇਸ ਤਰ੍ਹਾਂ ਦਾ ਲੱਗਾ ਵੀ ਜਿਸ ਤਰ੍ਹਾਂ ਮੱਛੀ ਮੋਟਰ ਹੁੰਦੀ ਇੰਨੀ ਪੋਲੀ ਚਵਾ ਦੇ ਵਿੱਚ ਵਾ, ਇੱਕੋ ਜਿਹਾ, ਕੋਈ ਭੂਰ ਡੋਕਾ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਵੀਰ ਸੁਖਦੇਵ ਇਹਦਾ ਮੁੱਲ ਕਿੰਨਾ ਕਰਦੇ ਪਏ ਆ, ਦਵਾਂਗੇ ਕਿੰਨੇ ਦੀ ਆਪਣੇ ਭੈਣ ਭਰਾਵਾਂ?
ਸੰਧੂ ਸਾਹਿਬ ਜਿੰਨੀ ਇਹ ਵੱਡੀ ਹੈ, ਜਿੰਨਾ ਵੀ ਇਹਦਾ ਮੁੱਲ ਕਰ ਲੈਂਦੇ ਓਨੇ ਹੀ, ਪਰ ਆਪਾਂ ਤੈਨੂੰ ਪਤਾ ਜਾਇਜ਼ ਹੀ ਮੁੱਲ ਕਰਦੇ ਨੇ ਆਪਾਂ ਇਹਦਾ 1,30,000 ਰੁਪਇਆ ਰੇਟ ਕਰਨਾ ਤੇ 1.28 ਦੀ ਆਪਾਂ ਦੇ ਦੇਣੀ।
ਹਾਂਜੀ, 1.28 ਦੀ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ, 1,28,000 ਦੀ ਇਹ ਤੁਹਾਨੂੰ ਐਂਡ ਤੋਂ ਐਂਡ ਮਿਲ ਜੂਗੀ ਤੇ 15 ਕਿੱਲੋ ਚਵਾ ਵਾਲਾ ਦੁੱਧ, ਭਾਂਡੇ 'ਚ ਪੈਣ ਵਾਲਾ, ਬਾਲਟੀ 'ਚ ਪੈਣ ਵਾਲਾ ਦੁੱਧ ਤੁਹਾਨੂੰ ਦੱਸਤਾ, ਠੀਕ ਆ।
ਹਾਂਜੀ,
ਆ ਮਗਰੋਂ ਇੱਕ ਸਾਈਡ ਤੋਂ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ।
ਮਿੰਟੀ ਚਵਾ ਜੀ। ਹਾਂਜੀ
ਵੈਸੇ ਹੁਣ 12, 12:30, 1 ਵਜੇ ਦਾ ਸਮਾਂ ਤੇ ਮਾਰਨਿੰਗ ਚੁਆਈ ਕਿੰਨੇ ਕੁ ਵਜੇ ਕਰਤੀ ਵੀਰ?
ਸੰਧੂ ਸਾਹਿਬ 6 ਵਜੇ।
6 ਵਜੇ ਦੀ ਚੁਆਈ ਹੋਈ ਆ, ਠੀਕ ਆ ਜੀ।
ਹਾਂਜੀ
ਬਾਕੀ ਆ ਵਿਰਲਾ ਬੁਰਲਾ ਸਪੇਸ ਵੰਡ ਫਾੜੀ ਵਾਲਾ ਚੱਡਾ ਆ ਬਿਲਕੁਲ ਤੁਹਾਨੂੰ ਸਾਹਮਣੇ ਦੇਸੀ ਰਿਹਾ, ਕਿਸੇ ਪਾਸਿਓਂ ਕੋਈ ਜ਼ਿਆਦਾ ਨਹੀਂ ਤੇ ਕੋਈ ਸੂਤ ਪਰ ਘੱਟ ਨਹੀਂਗਾ, ਇੱਕੋ ਜਿਹਾ, ਠੀਕ ਆ ਜੀ, ਬਰਾਬਰ ਪਧਰਾਈ ਪੂਰੀ ਆ, ਠੀਕ ਆ।
ਹਾਂਜੀ
ਤੇ ਇਹ ਤੁਹਾਨੂੰ 1.28 ਦੀ ਮੱਝ ਮਿਲੂਗੀ। ਆਹ ਫੇਸ ਕੁਆਲਿਟੀ ਇੱਕ ਵਾਰੀ ਫੇਰ ਵੇਖ ਲਓ, ਠੀਕ ਆ ਜੀ। ਤੇ ਦੁਧਾਰੂ ਮੱਝ ਆ, ਜਿਹੜੇ ਭਰਾ ਚਾਹੁੰਦੇ ਆ ਵੀ 15 ਲੀਟਰ ਜਾਂ 15 ਤੋਂ ਬਾਹਰ ਦੁੱਧ ਲੈਣਾ, ਤੇ ਇਹ ਮੱਝ ਨਾਲ ਤੁਸੀਂ ਜਿਹੜਾ ਵਿਉਂਤ ਲਾ ਸਕਦੇ ਹੋ, ਸੌਦਾ ਕਰ ਸਕਦੇ ਜੇ, ਠੀਕ ਆ ਜੀ। ਸੋ ਚੰਗੀ ਮੱਝ ਆ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਆਪਾਂ ਇੱਕ ਤੁਹਾਨੂੰ ਵੈੜ ਦਿਖਾਉਣੇ ਆ। ਬੜੀ ਫੱਬੀ ਖੜੀ ਆ ਕਰਮਾਂ ਦੀ, ਠੀਕ ਆ ਜੀ। ਇਹ ਟੁੱਕੀ ਆ, ਤਿਆਰੀ ਦੇ ਵਿੱਚ ਹੀ ਆ।
ਹਾਂਜੀ।
ਤੇ ਇਹ ਵੀਰ ਸੁਖਦੇਵ ਸੂਆ ਕਿੰਨਵਾਂ ਸੂਣ ਵਾਲੀ ਦਾ?
ਇਹ ਸੰਧੂ ਸਾਹਿਬ ਦੂਸਰਾ ਸੂਆ।
ਦੂਜਾ ਸੂਆ ਜੀ।
ਹਾਂਜੀ
ਲਓ ਜੀ, ਦੂਜਾ ਸੂਏ ਦੇ ਲਈ ਬਿਲਕੁਲ ਤਿਆਰ ਖੜੀ ਆ ਤੇ ਲੈ ਜੇ ਤਾਂ ਲੈ ਜੇ, ਦਿਨ ਕੱਢ ਜੂ ਅਜੇ।
ਸੰਧੂ ਸਾਹਿਬ ਅਜੇ ਲੈ ਜਾਣੇ 8 ਦਿਨ ਅਜੇ ਲੈ ਜਾਣੇ ਗਾ, 6 ਤੋਂ 7 ਦਿਨ, 7 ਦਿਨ ਦੇ ਪੱਕੇ ਲੈ ਜਾਣੇ ਆ ਨਾ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਬਾਕੀ ਦੋਸਤੋ ਬਣਤਰ ਲੇਵੇ ਦੀ ਇਹੋ ਜਿਹੀ ਆ ਵੀ ਓਨੀ ਗਾਂਹ ਤੇ ਓਨੀ ਪਛਾਂ, ਠੀਕ ਆ ਜੀ।
ਉਨੀ ਪਛਾਣ ਜੀ।
ਵੇਖ ਸਕਦੇ ਹੋ ਤੁਸੀਂ ਬਿਲਕੁਲ, ਇਹਨੂੰ ਆਪਾਂ ਕਹਿ ਸਕਦੇ ਵੀ ਤੁਹਾਨੂੰ ਤੋਂ ਲੈ ਕੇ ਤੇ ਬਿਲਕੁਲ ਸੂ ਤੱਕ ਜਿਹੜਾ ਲੇਵਾ ਕਰਮਾਂ ਵਾਲੀ ਬਣਾਈ ਖੜੀ ਆ।
ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਨੇ ਕਰਮ ਵਾਲੀ ਦੇ, ਸਪੇਸ ਵੰਡ ਬਹੁਤ ਵਧੀਆ। ਆਹ ਦੇਖੋ। ਅੱਛਾ ਫਿਰ ਸੁਖਦੇਵ, ਫਿਰ ਇਹ ਵੀ ਕੋਈ ਚੰਗੀ ਸ਼ੈਦੀ ਸ਼ੁਦੀ ਤੇ ਆਈ ਆਪਣੇ ਕੋਲ?
ਸੰਧੂ ਸਾਹਿਬ, ਉਹ ਤੇ ਕਹਿੰਦੇ ਪਲੂਣ ਥੱਲਿਓਂ ਅਸੀਂ 22 ਕਿਲੋ 20 22 ਕਿਲੋ ਦੁੱਧ ਚੋਇਆ।
ਓਕੇ।
ਤੈਨੂੰ ਪਤਾ ਆਪਾਂ ਗੱਲ ਉਹ ਨਹੀਂ, ਪਰ ਜਿੰਨਾ ਇਹਦਾ ਥਣ ਚੱਡਾ ਕਰਮਾਂ ਵਾਲੀ ਨੂੰ ਇਹਨੂੰ ਐਰਕੀ ਦੇ ਪੰਜੀ ਫਿਰ ਦੇਣਾ ਚਾਹੀਦਾ ਵਾ। 22 23 ਕਿਲੋ ਦੁੱਧ ਉਹਨਾਂ ਨੇ ਪਲੂਣ ਥੱਲੇ ਚੋਇਆ ਇਹਦੇ।
ਅੱਛਾ ਜੀ। ਹਾਂ, ਮਤਲਬ ਕਿ 20 ਬੂ ਦੇ ਲਾਗੇ, ਮਤਲਬ ਕਿ ਜਾਂ ਤਾਂ ਥੋੜਾ 2-3 ਕਿਲੋ ਬਾਹਰ ਘੁੰਮਦੀ ਰਹੂਗੀ ਉੱਥੇ ਕੁ।
ਉਹਨਾਂ ਮਾਲਕਾਂ ਦੱਸਿਆ ਵੀ 22 ਤੇ ਪਾਰ ਜੀ ਪਾਰ। ਹੋਰ ਹਾਂਜੀ ਹਾਂਜੀ, 20 ਤੋਂ ਪਾਰ ਹੀ ਰਹਿਣਾ ਸੰਧੂ ਸਾਹਿਬ, ਤੁਹਾਨੂੰ ਪਤਾ ਇੰਨੇ ਥਣ ਲੇਵੇ ਵਾਲੀ ਜਿਹੜੀ ਵੈੜ ਆ।
ਆਹੋ।
ਹਾਂਜੀ
ਲਓ ਵੀ ਦੋਸਤੋ, ਠੀਕ ਆ ਜੀ।
ਹਾਂਜੀ
ਤੇ ਬਾਕੀ ਇਧਰੋਂ ਤੁਹਾਨੂੰ ਇੱਕ ਵਾਰੀ ਆਪਾਂ ਸੱਜੇ ਖੱਬੇ ਸਾਰੇ ਬੰਨੇ ਥਣ ਵਿਖਾ ਦਈਏ। ਬਿਲਕੁਲ ਨਾੜਾਂ ਨੂੜਾਂ ਵੇਖੋ ਤੁਸੀਂ ਕਰਮਾਂ ਵਾਲੀ ਦੀਆਂ, ਬਿਲਕੁਲ ਬਰੀਕ ਵੇਣ ਨਾਲ ਜਿਹੜਾ ਹਵਾਨਾ ਚੱਡਾ ਭਰਿਆ ਪਿਆ। ਸਪੇਸ ਵੰਡ ਚੰਗੀ ਆ। ਬਾਕੀ ਥਣ ਥੁਣ ਜਿਹੜਾ ਬਿਲਕੁਲ ਪਤਲੇ ਥਣ ਆ, ਬਿਲਕੁਲ ਹੱਥੀ ਮੁੱਠੀ ਵਾਲੇ ਥਣ ਆ ਕਰਮਾਂ ਵਾਲੀ ਦੇ, ਠੀਕ ਆ ਜੀ। ਤੇ ਬਹੁਤ ਸੋਹਣੀ ਵੱਛੀ ਆ, ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ। ਵੇਖੋ ਛੋਟਾ ਜਿਹਾ ਕੰਨ, ਬਿਲਕੁਲ ਬੋਦੀ ਵਾਲੀ।
ਹਾਂਜੀ।
ਲੈ ਵੀ ਆਹ ਸਟਰਕਚਰ ਜੇ ਪੂਰਾ, ਠੀਕ ਆ ਜੀ। ਫੈਸ਼ਨ ਫੂਸ਼ਨ, ਰੰਗ ਪ੍ਰਿੰਟ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਹਜੇ ਵੀ ਢਿੱਲ ਢੁੱਲ ਲੇਵੇ ਦੇ ਵਿੱਚ ਹੈਗੀ, ਤਾਂ ਕਰਕੇ ਵੀਰਾਂ ਦਾ ਵੀ ਘੱਟੋ ਘੱਟ ਵੀ 5 ਤੋਂ 7 ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਰਿਹਾ, ਠੀਕ ਆ ਜੀ। ਤੇ ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਲਿਓ, ਵੱਡੀਆਂ ਵਹਿੜਾਂ ਦੇ ਵਿੱਚ ਵੀ ਆਉਂਦੀ ਆ। ਤੇ ਇਹਦਾ ਵੀਰ ਮੁੱਲ ਅੱਜ ਕੀ ਕਰਦੇ ਪਏ, ਕਿੰਨੇ ਕੁ ਦੀ ਦੇ ਦਈਏ?
ਮੁੱਲ ਸੰਧੂ ਸਾਹਿਬ ਇਹਦਾ ਇੱਕ ਹੀ ਰੱਖਣਾ, ਇਹ 75,000 ਦੀ ਆਪਾਂ ਹਾਂ ਨਾ ਹੀ ਦੇਣੀ ਆ।
75 ਦੀ ਬਈ ਜਿੱਥੇ ਤੱਕ।
ਹਾਂਜੀ, ਚਲੋ ਛੋੜ ਛੱਪਾ ਕਰ ਦਿਆਂਗੇ, ਭਰਾ ਦੂਰੋਂ ਆਊਗਾ 500 ਛੋੜ ਕਰ ਦਿਆਂਗੇ, ਹੋਰ ਇਹ ਚੋਂ ਕੁਛ ਨਹੀਂ।
ਓਕੇ,
ਇਹ ਵੈੜ ਵੱਛੀ ਬਹੁਤ ਚੰਗੀ ਹੈ, 75 ਦੀ ਦੇਣੀ ਆਪਾਂ।
ਠੀਕ ਆ ਜੀ।
ਹਾਂਜੀ
ਲਓ ਵੀ ਇਹ 75,000 ਦੀ ਦੋਸਤੋ ਮਿਲੂਗੀ ਵੱਛੀ। ਬਾਕੀ ਮੇਰਾ ਵੀਰ ਇੱਕ ਵਾਰੀ ਪੂਰੀ ਤਸੱਲੀ ਨਾਲ ਤੁਸੀਂ ਵੀਡੀਓ ਦੇਖ ਲਿਓ, ਬਾਕੀ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਸੋ ਬਿਲਕੁਲ ਆਲ ਰਾਊਂਡ ਤੋਂ ਇਧਰ ਕਰੋ ਚੈੱਕ।
ਸੰਧੂ ਸਾਹਿਬ, ਉਹ ਥਣ ਚੱਡੇ ਵਾਲੀਆਂ ਦਾ ਕਮਾਲਾਂ ਹੀ ਕਰਮਾਂ ਵਾਲੀ ਕਰੀ ਫਿਰਦੀ ਹੈ।
ਆਹ ਵੇਖੋ, ਬਹੁਤ ਸੋਹਣੀ ਸਪੇਸ ਵੰਡ, ਠੀਕ ਹੈ ਜੀ। ਆਹ ਵੇਖੋ, ਸੋ ਚੰਗੀ ਵੱਛੀ ਆ ਦੋਸਤੋ, ਮਿਲਕ ਨਾੜੀ ਆ ਦੋਵਾਂ ਪਾਸੇ ਮੋਟੀ, ਤੇ 20 ਲੀਟਰ ਪਲੂਣ ਪਹਿਲੇ ਸੂਏ ਨੇ ਕਰਮ ਵਾਲੀ ਨੇ ਚਵਾਇਆ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਇੱਕ ਹੋਰ ਤੋਹਫਾ ਦਿਖਾਉਣੇ ਆਪਾਂ, ਸੂਈ ਸਵਾਈ ਵੱਛੀ ਆ। ਤੇ ਵੀਰ ਇਹਦਾ ਸੂਆ?
ਇਹ ਸੰਧੂ ਸਾਹਿਬ ਦੂਸਰੇ ਸੂਏ ਸੂਈ ਆ।
ਦੂਜਾ ਸੂਆ।
ਹਾਂ, ਇਹ ਤੇ ਆਪਾਂ ਚੋਣ ਡਏ ਜਿੰਨਾ ਚੋਣੇ ਉਹ ਦੱਸਿਆ, ਤੇ ਮਗਰ ਆ ਵੱਛੀ ਆ।
ਅੱਛਾ ਜੀ,
ਇਹਨੂੰ ਸੂਈ ਨੂੰ ਅੱਜ 8 ਦਿਨ ਹੋ ਗਏ ਪੂਰੇ।
ਨਾੜੂਆ ਨਾਲ ਆ ਬੱਚੇ ਦੇ?
ਨਾੜੂਆ ਨਾਲ ਆ ਜੀ।
ਲਓ ਜੀ।
ਹਾਂਜੀ, ਨਾੜੂ ਨਹੀਂ ਇਹਨਾਂ ਦਾ ਕਈ ਕਈ ਦਿਨ ਲੈਂਦਾ ਹੁੰਦਾ, ਪਰ ਫਿਰ ਵੀ ਆਪਾਂ ਜਿੰਨੇ ਨਾਲ ਹੀ ਸੂਈ ਨੂੰ 8 ਦਿਨ ਹੋ ਗਏ ਸੂਈ ਨੂੰ।
ਹਾਂ ਹਾਂ। ਲਓ ਵੀ ਦੋਸਤੋ, 8 ਕੁ ਦਿਨ ਦਾ ਸਮਾਂ ਤੇ ਪਹਿਲਾ ਸੂਆ ਹੀ ਵੱਛੀ ਨਾ ਇਹ?
ਨਾ ਜੀ, ਦੂਜਾ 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 ਸੰਧੂ ਸਾਹਿਬ।
ਦੂਜਾ। ਲਓ ਵੀ ਦੂਜਾ ਸੂਆ ਵੱਛੀ ਆ, ਠੀਕ ਆ ਜੀ। ਤੇ ਕ੍ਰੋਸ ਅੰਗ ਦੇ ਵਿੱਚ ਆ, ਰੰਗ ਬਲੈਕ, ਹਵਾਨੇ ਲੇਵੇ ਤੇ ਕੁਝ ਕੁ ਸਪੋਰਟ ਵਾਈਟ ਤੁਹਾਨੂੰ ਮਿਲੂਗਾ ਥੱਲੇ ਪੇਟ ਵਾਲੇ ਪਾਸੇ ਤੇ।
ਹਾਂਜੀ
ਵੱਛੀ ਵੀ ਬਹੁਤ ਖੂਬਸੂਰਤ ਆ, ਬੜੀ ਪਲੀ ਪ੍ਰੀਤੀ ਮਗਰ ਵੱਛੀ ਆ, ਠੀਕ ਆ ਜੀ। ਵੈਸੇ ਅੱਜ 8-7 ਦਿਨਾਂ ਦੇ ਦੌਰਾਨ ਨਾੜੂਆ ਨਾਲ ਆ ਬੱਚੇ ਦੇ। ਆਹ ਥਣ ਥੁਣ ਕਰੋ ਚੈੱਕ ਤੁਸੀਂ। ਦੁੱਧ ਵੀਰ ਕਿੰਨਾ ਚਵਾਰੀ ਹੁਣ?
ਸੰਧੂ ਸਾਹਿਬ, ਇਸ ਟਾਈਮ 14 ਕਿਲੋ ਥੱਲੇ ਮਿਣਤੀ ਦਾ ਦੁੱਧ ਵਾ, ਜਿਹੜਾ ਆਪਾਂ ਦੋ ਟਾਈਮ ਕਿਸੇ ਭੈਣ ਭਰਾ ਨੂੰ ਤਿੰਨ ਟਾਈਮ ਚੋਣਾ।
14 ਲੀਟਰ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, 14 ਲੀਟਰ ਦੁੱਧ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਜਿਹੜਾ ਤੁਹਾਨੂੰ ਚਵਾ ਦੇਣਾ, ਠੀਕ ਆ ਜੀ। ਤੇ ਫਿਲਹਾਲ ਚਵਾਈਆਂ ਜਿਹੜੀਆਂ ਇਹਨਾਂ ਦੀਆਂ ਮਾਰਨਿੰਗ 6 ਵਜੇ ਦੀਆਂ ਹੋਈਆਂ ਨੇ, ਵੈਸੇ ਹੁਣ ਬਣਦੀਆਂ ਥਣਦੀਆਂ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਦੁਪਹਿਰੋਂ ਬਾਅਦ ਜਿਹੜਾ ਸਮਾਂ ਹੁਣ 12:30 1 ਵਜੇ ਦੇ ਸਮੇਂ ਹੋਣ ਦੇ ਨੇੜ ਤੇੜਾ। ਤੇ ਆਹ ਜਿਹੜਾ ਥਣ, ਠੀਕ ਆ ਜੀ। ਤੇ ਵੱਛੀ ਇੱਕ ਵਾਰੀ ਫੇਰ ਦਿਖਾ ਦਈਏ ਤੁਹਾਨੂੰ, ਆਹ ਕਰੋ ਚੈੱਕ, ਠੀਕ ਆ ਜੀ। 8 ਕੁ ਦਿਨ ਦਾ ਬੱਚਾ।
ਠੀਕ ਆ। ਵੱਛੀ ਵੀਰੇ ਸੁਖਦੇਵ ਇਹ ਵੀ ਚੰਗੀ ਆ, ਕੀ ਮੁੱਲ ਮੰਗਦੇ ਦਾ ਕੀ ਕਰਦੇ ਆ?
ਬਹੁਤ। ਇਹ ਸੰਧੂ ਸਾਹਿਬ ਇਹਦਾ ਮੁੱਲ ਆਪਾਂ ਰੱਖਣਾ 50,000 ਤੇ 48,000 ਦੀ ਆਪਾਂ ਦੇ ਦੇਣੀ ਆ।
48 ਦੀ।
ਹਾਂਜੀ, 1000 ਹੋਰ ਘੱਟ, 47 ਦੇ ਦੇਣੀ ਭੈਣ ਭਰਾ।
47 ਦੀ।
ਲੈ ਜੇ ਜਿਹੜਾ ਮਰਜੀ 47 ਦੀ ਵੱਛੀ ਦੇਵਾਂਗੇ, ਮਗਰ ਵੀ ਵੱਛੀ ਤੇ ਆਪ ਵੀ ਵੱਛੀ।
ਆਹ।
ਦੁੱਧ 14 ਕਿੱਲੋ ਦੋ ਟਾਈਮ ਦਾ ਮਿੰਤੀ ਵਾਲਾ ਕੋਈ ਭੈਣ ਭਰਾ ਆਣ ਕੇ ਘਰੇ ਚੋ ਕੇ, ਇਹ ਨੀ ਵੀ ਇੱਕ ਦੋ ਟਾਈਮ, ਤਿੰਨ ਟਾਈਮ ਭਾਵੇਂ ਕੋਈ ਆਪਣੇ ਘਰੇ ਆਣ ਕੇ ਚੋਵੇ।
ਹੂੰ ਹੂੰ ਹੂੰ, ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਠੀਕ ਆ ਜੀ, ਇਹ ਰੂਲ ਇਹ ਰੈਗੂਲੇਸ਼ਨ ਵੈਸੇ ਸਾਰੇ ਚਲੋ ਵਪਾਰੀ ਭਰਾਵਾਂ ਨੂੰ ਆਪਾਂ ਨੂੰ ਚਾਹੀਦੇ ਆ, ਠੀਕ ਹੈ ਜੀ, ਕਿਉਂਕਿ ਭੈਣ ਭਰਾਵਾਂ ਦਾ ਇਤਬਾਰ ਵਿਸ਼ਵਾਸ ਵੀ ਤਾਂ ਹੀ ਬਣਦਾ, ਠੀਕ ਆ ਜੀ। ਵੀਰ ਸੁਖਦੇਵ ਸਿੰਘ ਹੋਣੀ ਪਹਿਲਾਂ ਵੀ ਚਲੋ ਇਹ ਕੰਮ ਤੇ ਚੱਲੇ ਆਉਂਦੇ ਸ਼ੁਰੂ ਤੋਂ, ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਆ, ਪਰ ਫਿਲਹਾਲ ਇੱਕ ਵਾਰੀ ਫੇਰ ਜਿਹੜਾ ਸਟ੍ਰਿਕਟਲੀ ਸਾਰੇ ਭਰਾਵਾਂ ਨੂੰ ਇੱਕ ਹਦਾਇਤ ਇੰਸਟਰਕਸ਼ਨ ਹੈਗੀ ਆ ਵੀ ਆਪਣਾ ਮੇਰਾ ਵੀਰ ਆਪਣਾ ਫਰਜ਼ ਸਮਝਿਆ ਕਰੋ ਵੀ ਦੋ ਟਾਈਮ ਤਿੰਨ ਟਾਈਮ ਆਪਾਂ ਪਸ਼ੂ ਆਪਣਾ ਚੋ ਕੇ ਲੈ ਕੇ ਜਾਈਏ, ਠੀਕ ਹੈ ਜੀ।
ਹਾਂਜੀ।
ਬਾਅਦ ਵਿੱਚ ਕਿਸੇ ਭਰਾ ਨੂੰ ਇਹ ਨਾ ਲੱਗੇ ਵੀ ਯਾਰ ਇੱਥੇ ਪਸ਼ੂ ਪਤਾ ਨਹੀਂ ਦੁੱਧ ਖਰੇ ਉਹਨਾਂ ਦਿੰਦਾ ਸੀ ਜਿਹੜਾ ਸਾਡੇ ਘਰੇ ਘਟ ਗਿਆ ਜਾ ਕੇ, ਇਸ ਕਰਕੇ ਤਸੱਲੀ ਮੇਰਾ ਵੀਰ ਇੱਥੇ ਕਰ ਲਿਆ ਕਰੋ। ਤੇ ਇਹ ਅੱਜ ਨਗ ਨੇ ਵੀਰ ਸੁਖਦੇਵ ਸਿੰਘ ਉਹਨਾਂ ਦੇ ਫਾਰਮ ਤੇ।
ਸੰਧੂ ਸਾਹਿਬ ਦੂਜੀ ਗੱਲ ਆਪਦੀ ਸੇਵਾ ਤੇ ਨਿਰਭਰ ਕਰਦਾ ਵੀ ਆਪਾਂ ਸੇਵਾ ਕਰਦੇ ਹਾਂ, 2 ਦਿਨ ਜਾ ਕੇ ਕਈ ਵਾਰ ਪਹੂ ਕਿਤੇ ਜੀ ਨਹੀਂ ਲਾਉਂਦਾ, ਪੱਠੇ ਨਹੀਂ ਖਾਂਦਾ, ਦੂਰੋਂ ਆਇਆ ਹੁੰਦਾ, ਆਪਣੇ ਕੋਲ ਆਇਆ ਗਾਂਹ ਚਲੇ ਗਿਆ।
ਹਾਂਜੀ ਹਾਂਜੀ,
ਉਹਦਾ ਕਰਕੇ ਨਾ ਕਈ ਭੈਣ ਭਰਾ ਫਿਰ ਇਸ ਤਰ੍ਹਾਂ ਮਨ ਦੇ ਵਿੱਚ ਗੱਲ ਆਉਂਦੀ, ਦੁੱਧ ਯਾਰ ਤੁਸੀਂ ਇੰਨਾ ਦੱਸਿਆ ਇੰਨਾ ਨਿਕਲਿਆ।
ਬਿਲਕੁਲ
ਉਹਦੇ ਨਾਲੋਂ ਆਪਾਂ ਇਹ ਅਸੂਲ ਬਣਾਇਆ ਵੀ ਅਗਲੇ ਨੂੰ ਇਹੋ ਕਹਿਣਾ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ, ਐ ਆਪਦਾ ਹੱਕ ਸਮਝ ਕੇ ਪੂਰੀ ਤਸੱਲੀ ਕਰਕੇ ਫਿਰ ਖੜੋ।
ਬਿਲਕੁਲ। ਲਓ ਦੋਸਤੋ, ਪੈਸਾ ਇੱਕ ਵਾਰੀ ਨਹੀਂ ਲੱਗਣਾ ਹੁੰਦਾਗਾ, ਪੈਸਾ ਇੱਕ ਵਾਰੀ ਲਾ ਕੇ ਤੁਸੀਂ ਲੈ ਜਾਂਦੇ ਹੋ, ਬਾਅਦ ਵਿੱਚ ਫਿਰ ਪੈਸਾ ਲਾਉਣਾ ਪੈਂਦਾ। ਫੀਡਾਂ ਚੰਗੀਆਂ ਖਵਾਓਗੇ ਦੋਸਤੋ, ਚੰਗੇ ਫੀਡ ਤੇ ਫਾਰਮੂਲੇਸ਼ਨ ਤੇ ਕੰਮ ਕਰੋਗੇ, ਫਿਰ ਦੁੱਧ ਨਿਕਲਣਾ, ਨਹੀਂ ਤੇ ਜੇ ਆਪਾਂ ਕਹੀਏ ਵੀ ਜਾ ਕੇ ਸੁੱਕਾ ਕਲਾ ਸੁੱਕਾ ਪਾ ਕੇ ਪੱਠੇ ਪਾ ਕੇ ਦੁੱਧ ਲੈ ਲਈਏ, ਉਹ ਵੀ ਗੱਲ ਔਖੀ ਆ। ਉਹ ਤਾਂ ਪਸ਼ੂ ਜਿੰਨਾ ਪਸ਼ੂ ਦੀ ਹੋਊਗੀ, ਠੀਕ ਹੈ ਜੀ, ਕਰਤੂਤ ਹੋਵੇਗੀ, ਓਨਾ ਦਿੱਤੀ ਜਾਊਗਾ। ਪਰ ਜੇ ਤੁਸੀਂ ਆਂਹਦੇ ਵੀ ਚੰਗਾ ਦੁੱਧ ਲੈਣਾ, ਉਹਦੇ ਲਈ ਸੇਵਾ ਤੇ ਚੰਗੀ ਫੀਡ ਪਾਉਣੀ ਪੈਂਦੀ ਆ, ਠੀਕ ਹੈ ਜੀ। ਇਹ ਗੱਲਾਂ ਦਾ ਸਾਰੇ ਵੀਰ ਧਿਆਨ ਰੱਖਦੇ ਆ, ਚੰਗੇ ਚੰਗੇ ਪਸ਼ੂ ਪਾਲਕ ਵੀਰ ਆ, ਸਾਰਿਆਂ ਨੂੰ ਪਤਾ, ਦੱਸਣ ਦੀ ਕੋਈ ਬਾਹਲੀ ਲੋੜ ਨਹੀਂ ਹੁੰਦੀ ਕਿ। ਤੇ ਇੱਕ ਵੀਰ ਸੁਖਦੇਵ ਆਪਣੇ ਨੰਬਰ ਕਰ ਦਈਏ ਜਰੂਰ ਸਾਂਝੇ।
ਨੰਬਰ 9779829203, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਦੋਸਤੋ, ਅੱਜ ਆਪਣੀ ਖਾਸ ਵਿਜ਼ਿਟ ਸੀਗੀ ਗਿੱਲ ਡੇਅਰੀ ਫਾਰਮ ਪਿੰਡ ਪਨਗੋਟਾ, ਤੇ ਵੀਰ ਸੁਖਦੇਵ ਸਿੰਘ ਆਪਣੇ ਨਾਲ ਸਨ ਤੇ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਹੈ। ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਕਾਲ ਕਰੋ, ਵਿਜ਼ਿਟ ਕਰੋ, ਇੱਥੇ ਆਣ ਕੇ ਤਸੱਲੀ ਕਰੋ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।